ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਸ਼ਾਮ ਸਿੰਘ ਅਟਾਰੀ ਦੀ ਯਾਦਗਾਰ। ਸੰਗਤ ਜੀ, ਇਹ ਯਾਦਗਾਰ ਪਿੰਡ ਅਟਾਰੀ ਵਿਖੇ ਪੈ ਜਾਂਦੀ ਹੈ। ਅੰਮ੍ਰਿਤਸਰ ਤੋਂ ਵਾਘਾ ਬਾਰਡਰ ਰੋਡ ਦੇ ਉੱਪਰ ਹੀ ਅਟਾਰੀ ਸਥਿਤ ਹੈ ਜੀ। ਸੰਗਤ ਜੀ, ਅੱਜ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੇ ਹਾਂ। ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ, ਅਟਾਰੀ ਵਾਲੇ ਸਿੱਖ ਇਤਿਹਾਸ ਦਾ ਇੱਕ ਚਮਕਦਾ ਹੀਰਾ ਸੀ। ਮਹਾਰਾਜਾ ਰਣਜੀਤ ਸਿੰਘ ਸਮੇਂ ਵੱਖ-ਵੱਖ ਮੁਹਿੰਮਾਂ ਵਿੱਚ ਅਤੇ ਮਹਾਰਾਜਾ ਸਾਹਿਬ ਜੀ ਦੀ ਮੌਤ ਉਪਰੰਤ ਸਭਰਾਵਾਂ ਦੀ ਲੜਾਈ ਵਿੱਚ ਵਿਖਾਈ ਬੇਮਿਸਾਲ ਬਹਾਦਰੀ, ਉਹ ਸਿੱਖ ਪੰਥ ਦੇ ਗਗਨ ਮੰਡਲ ਵਿੱਚ ਧੁਰ ਤਾਰੇ ਵਾਂਗ ਅੱਜ ਵੀ ਚਮਕ ਰਿਹਾ ਹੈ। ਉਹਨਾਂ ਦਾ ਜਨਮ ਪਿੰਡ ਅਟਾਰੀ ਵਿਖੇ 1785 ਈਸਵੀ ਨੂੰ ਹੋਇਆ। ਉਹਨਾਂ ਦੇ ਪਿਤਾ ਦਾ ਸਰਦਾਰ ਨਿਹਾਲ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦਰਬਾਰ ਵਿੱਚ ਸਲਾਹਕਾਰ ਵਜੋਂ ਕੰਮ ਕਰ ਰਹੇ ਸਨ। ਉਹਨਾਂ ਨੇ ਸਰਦਾਰ ਸ਼ਾਮ ਸਿੰਘ ਨੂੰ ਵੀ ਮਹਾਰਾਜਾ ਦੀ ਫੌਜ ਵਿੱਚ ਭਰਤੀ ਕਰਵਾ ਦਿੱਤਾ। 1818 ਈਸਵੀ ਤੋਂ 1838 ਈਸਵੀ ਤੱਕ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਮੁਲਤਾਨ, ਪਿਸ਼ਾਵਰ, ਕਸ਼ਮੀਰ, ਸੰਘੜ, ਬੰਨੂ ਅਤੇ ਹਜ਼ਾਰੇ ਦੀ ਮੁਹਿੰਮ ਵਿੱਚ ਹਿੱਸਾ ਲਿਆ ਅਤੇ ਜਿੱਤ ਪ੍ਰਾਪਤ ਕੀਤੀ। ਉਹਨਾਂ ਮੁਹਿੰਮਾਂ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਬੜੀ ਬਹਾਦਰੀ ਅਤੇ ਸਿਆਣਪ ਦਿਖਾਈ। ਅਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦੀ ਬੜੀ ਪ੍ਰਸ਼ੰਸਾ ਕੀਤੀ। ਉਹਨਾਂ ਦੇ ਜੀਵਨ ਦੀ ਅੰਤਿਮ ਅਤੇ ਮਹੱਤਵਪੂਰਨ ਘਟਨਾ ਸਭਰਾਵਾਂ ਦੀ ਲੜਾਈ ਅਤੇ ਸਿੱਖ ਫੌਜ ਦੀ 1845 ਈਸਵੀ ਨੂੰ ਅਲੀਵਾਲ, ਮੁੱਦਕੀ ਅਤੇ ਫਿਰੋਜ਼ਪੁਰ ਵਿਖੇ ਹਾਰ ਤੋਂ ਮਗਰੋਂ ਬਰਤਾਨਵੀ ਫੌਜ ਸਿੱਖਾਂ ਦੀ ਰਾਜਧਾਨੀ ਲਾਹੌਰ ਉੱਪਰ ਕਬਜ਼ਾ ਕਰਨ ਦੇ ਮਨਸੂਬੇ ਬਣਾ ਰਹੀ ਸੀ। ਮਹਾਰਾਜਾ ਦਾ ਦੇਹਾਂਤ ਹੋ ਚੁੱਕਾ ਸੀ ਅਤੇ ਲਾਹੌਰ ਦਰਬਾਰ ਦੀ ਕਮਾਨ ਮਹਾਰਾਣੀ ਜਿੰਦਾਂ ਕੋਲ ਸੀ। ਮਹਾਰਾਣੀ ਨੇ 10 ਘੋੜ ਸਵਾਰਾਂ ਦੇ ਹੱਥ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਸੁਨੇਹਾ ਭੇਜਿਆ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਖਾਲਸਾ ਫੌਜ ਦੀ ਕਮਾਨ ਸੰਭਾਲੀ ਅਤੇ ਫੌਜਾਂ ਨੂੰ ਅੰਗਰੇਜ਼ਾਂ ਵਿਰੁੱਧ ਸਭਰਾਵਾਂ ਵਿਖੇ ਲੜਾਈ ਵਿੱਚ ਲੈ ਗਏ।
10 ਫਰਵਰੀ 1846 ਨੂੰ ਸਤਲੁਜ ਦਰਿਆ ਦੇ ਕੰਢੇ ਸਭਰਾਵਾਂ ਨੇੜੇ ਅੰਗਰੇਜ਼ਾਂ ਵਿਰੁੱਧ ਇੱਕ ਖੂਨੀ ਯੁੱਧ ਲੜਿਆ, ਪਰੰਤੂ ਲਾਹੌਰ ਦਰਬਾਰ ਵਿੱਚ ਗੱਦਾਰ ਫੌਜ ਦੀ ਹਾਰ ਵੇਖਣ ਲਈ ਤੁਲੇ ਹੋਏ ਸਨ ਅਤੇ ਅੰਗਰੇਜ਼ਾਂ ਨਾਲ ਮਿਲੇ ਹੋਏ ਸਨ। ਸਿੱਟਿਆਂ ਦੇ ਅੰਜਾਮ ਦੀ ਪਰਵਾਹ ਕੀਤੇ ਬਿਨਾਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਨੇ ਖੁਦ ਆਖਰੀ ਹਮਲੇ ਦੀ ਅਗਵਾਈ ਕੀਤੀ ਅਤੇ ਦੇਰ ਤੱਕ ਬਹਾਦਰੀ ਨਾਲ ਲੜਦੇ ਰਹੇ। ਉਹਨਾਂ ਦੀ ਛਾਤੀ ਵਿੱਚ 7 ਗੋਲੀਆਂ ਲੱਗੀਆਂ ਅਤੇ ਸ਼ਹੀਦ ਹੋ ਗਏ। ਉਹਨਾਂ ਦਾ ਮ੍ਰਿਤਕ ਸਰੀਰ ਅਟਾਰੀ ਲਿਆਂਦਾ ਗਿਆ। ਇਸ ਜਗ੍ਹਾ ਉਹਨਾਂ ਦਾ ਸਸਕਾਰ ਹੋਇਆ ਅਤੇ ਉਹਨਾਂ ਦੀ ਸੰਤਾਨ ਨੇ ਇਹ ਯਾਦਗਾਰ ਬਣਾਈ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸਪੁੱਤਰੀ ਬੀਬੀ ਨਾਨਕੀ ਦਾ ਵਿਆਹ 7 ਮਾਰਚ 1837 ਨੂੰ ਅਟਾਰੀ ਵਿਖੇ ਹੋਇਆ, ਜਿਸ ਵਜੋਂ ਉਹਨਾਂ ਦਾ ਸੰਬੰਧ ਰਿਸ਼ਤੇ ਵਿੱਚ ਬਦਲ ਗਿਆ। ਹਾਂਜੀ ਸੰਗਤ ਜੀ, ਇਹ ਸਰੋਵਰ 'ਚ ਵੀ ਕਿਸੇ ਟਾਈਮ ਜਲ ਹੁੰਦਾ ਹੋਵੇਗਾ ਅਤੇ ਸੰਗਤ ਇਸ਼ਨਾਨ ਕਰਦੀ ਹੋਵੇਗੀ। ਇਸ ਟਾਈਮ ਸਰੋਵਰ ਸੁੱਕਾ ਪਿਆ ਆ ਜੀ। ਹਾਂਜੀ, ਇਸ ਜਗ੍ਹਾ ਤੋਂ ਸੰਗਤ ਕਿਸੇ ਟਾਈਮ ਝੂਲਾ ਲੈਂਦੀ ਹੋਵੇਗੀ ਅਤੇ ਇਸ਼ਨਾਨ ਕਰਦੀ ਹੋਵੇਗੀ। ਅਤੇ ਇੱਥੇ ਬਾਬਾ ਜੀ ਡਿਊਟੀ ਕਰਦੇ ਹਨ, ਬਹੁਤ ਵਧੀਆ ਸੁਭਾਅ ਦੇ ਸਨ। ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਕੁਝ ਇਤਿਹਾਸ ਦੱਸਿਆ।
ਸਿੰਘ ਜੀ, ਉਹਨਾਂ ਦੀ ਸਮਾਧ ਬਣੀ ਹੈ। ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋ ਗਏ ਸੀ।
ਹਾਂਜੀ।
ਉਹਨਾਂ ਨੂੰ ਚੇਚਕ ਨਿਕਲੀ ਸੀ ਤੇ ਸਰਦਾਰ ਨਿਹਾਲ ਸਿੰਘ ਨੇ ਅਰਦਾਸਾ ਕੀਤਾ ਕਿ ਇਹਦੀ ਬਿਮਾਰੀ ਮੈਨੂੰ ਲੱਗ ਜਾਵੇ, ਇਹ ਠੀਕ ਹੋ ਜਾਣ ਤੇ ਮੈਂ ਚਲਾਣਾ ਕਰ ਜਾਵਾਂ। ਉਹਨਾਂ ਦੀ ਬਿਮਾਰੀ ਉਹਨੂੰ ਲੱਗ ਚੁੱਕੀ ਗਈ। ਉਹ ਉਹਨਾਂ ਨੇ ਅਰਦਾਸਾ ਕੀਤਾ, ਉਹਨਾਂ ਨੇ ਤੰਦਰੁਸਤੀ ਇਸ਼ਨਾਨ ਕੀਤਾ, ਮਹਾਰਾਜਾ ਰਣਜੀਤ ਸਿੰਘ ਤੰਦਰੁਸਤ ਹੋ ਗਏ। ਸਰਦਾਰ ਨਿਹਾਲ ਸਿੰਘ ਚਲਾਣਾ ਕਰ ਗਏ।
ਹਾਂਜੀ, ਠੀਕ ਹੈ।
ਆਹ ਪੁਰਾਤਨ ਖੂਹ ਉਸ ਟਾਈਮ ਮਿਲੇਗਾ।
ਠੀਕ ਹੈ ਜੀ।
ਆਹ ਬੋਹੜ ਦਾ ਦਰਖਤ, ਇਹਦੇ ਉੱਤੇ ਅੱਧ ਵਿੱਚ ਕਰਦੇ ਖਜੂਰ ਦਾ ਬੂਟਾ ਲੱਗਾ।
ਹਾਂ।
ਉਸ ਟਾਈਮ ਦਾ ਹੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ।
ਹਾਂਜੀ।
1846 ਦੇ ਅੰਦਰ ਜਰਨੈਲ ਸ਼ਾਮ ਸਿੰਘ ਅਟਾਰੀ ਵਾਲਾ ਸ਼ਹੀਦ ਹੋ ਗਏ ਸੀ ਤੇ ਆਪਣੇ ਗੱਦਾਰ ਨਿਕਲੇ ਸੀ।
ਹਾਂ। ਹਾਂਜੀ।
ਤੇਜ ਸਿੰਘ ਤੇ ਲਾਲ ਸਿੰਘ। ਦੱਸਿਆ ਤੇ ਆਪਣੇ ਗੱਦਾਰਾਂ ਨੇ ਦੱਸਿਆ ਸੀ। ਤੇ ਅਸਲਾ ਮੁੱਕ ਗਿਆ ਤੇ ਉਹ ਭੱਜ ਗਏ ਸੀ ਤੇ ਵਾਪਸ ਆ ਗਏ। ਅੰਗਰੇਜ਼ ਕਹਿੰਦੇ ਜਦੋਂ ਅਸੀਂ ਆਵਾਂਗੇ, ਤੁੱਕਾਂ ਦੇ ਉੱਤੇ ਆ ਕੇ ਉਹਨਾਂ ਨੇ ਜਦੋਂ ਤੁੱਕਾਂ ਦੇ ਦੇਖਿਆ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਤੁੱਕਾਂ ਦੇ ਜਰਨੈਲ ਸਾਹਿਬ ਦੀ, ਤੇ ਉਹਨਾਂ ਨੇ ਤੋਪ ਤਾਰ ਕੇ ਸਲਾਮਾਂ ਤੇ ਤੁਸੀਂ ਹਾਰੇ ਨਹੀਂ ਹੋ, ਤੁਹਾਨੂੰ ਹਰਾਇਆ ਗਿਆ ਹੈ, ਔਰ ਹਾਰ ਕੇ ਵੀ ਤੁਹਾਡੀ ਜਿੱਤ ਹੈ।
ਕਾਹਨ ਸਿੰਘ ਨੇ ਅਗਨੀ ਵਿਖਾਈ ਸੀ।
ਹਾਂਜੀ।
ਸ਼ਾਮ ਸਿੰਘ ਅਟਾਰੀ ਵਾਲੇ ਲੜਕੇ ਨੇ ਅਗਨੀ ਵਿਖਾਈ ਸੀ।
ਹਾਂਜੀ।
ਇਹ ਨਾਨਕੀ, ਇਹ ਤੀਜੀ ਨਾਨਕੀ ਸੀ ਜਿਹਦੇ ਕੌਰ ਨੌ ਨਿਹਾਲ ਸਿੰਘ ਨਾਲ, ਮਹਾਰਾਜਾ ਰਣਜੀਤ ਸਿੰਘ ਦੇ ਪੋਤਾ ਕੌਰ ਨੌ ਨਿਹਾਲ ਸੀ।
ਹਾਂਜੀ।
ਉਹਦਾ ਵਿਆਹ ਉਹਨਾਂ ਨਾਲ ਹੋਇਆ। 6 ਮਹੀਨੇ ਜੰਜ ਰੁਕੀ ਸੀ, ਹਰ ਇੱਕ ਨੂੰ ਇੱਕ ਮੋਹਰ ਦਿੰਦੀ ਸੀ। ਬਾਦਸ਼ਾਹ ਸੀ ਉਸ ਟਾਈਮ।
ਹਾਂਜੀ।
ਦਿਆਲੂ, ਸਰਦਾਰ ਦਿਆਲੂ ਹੁੰਦਾ ਸੀ। ਤੇ ਸਰਦਾਰ ਮੋਹਰ ਦਿੰਦੇ ਸੀ। ਇੱਕ ਮਰਾਸੀ ਆਇਆ ਕੋਈ, ਕਹਿੰਦਾ, "ਸਾਨੂੰ ਕੀ ਦਿੰਦੇ ਹੋ?"
ਹਾਂ।
ਉਹਨਾਂ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ ਤੇ ਉਹਨਾਂ ਨੇ ਘੜਾ ਭਰਤਾ, ਮੋਹਰਾਂ ਨਾਲ ਘੜਾ ਭਰਤਾ। ਤੇ ਇੰਨੀ ਹਿਸਟਰੀ ਹੈ ਇਹਦੀ।
ਲੈ ਬੂਟ ਪਾ ਲਈਏ।
ਇਹ ਪੁਰਾਤਨ ਖੂਹ ਆ ਉਸ ਟਾਈਮ ਦਾ।
ਠੀਕ ਹੈ ਜੀ।
ਸ਼ਾਮ ਸਿੰਘ ਅਟਾਰੀ ਵਾਲੇ ਦੇ। ਪਹਿਲੇ ਨਾਨਕਸ਼ਾਹੀ ਇੱਟ ਦਾ ਬਣਿਆ।
ਹਾਂਜੀ। ਆਹ ਉੱਤੋਂ ਉੱਤੋਂ ਨਾ ਸਹੀ ਜਿਹਾ ਕੀਤਾ ਨਾ ਵੈਸੇ।
ਹਾਂ, ਨਹੀਂ, ਨਹੀਂ, ਵੈਸੇ ਪੁਰਾਣਾ, ਪੁਰਾਤਨ ਹੀ ਹੈ।
ਹਾਂ।
ਕਾਕਾ, ਉਹ ਵਿਚਕਾਰ ਖੜੋ, ਖੜੋ। ਲਿਆਓ, ਮੈਂ ਫੋਟੋ ਖਿਚਾ ਕੇ।
ਹਾਂ, ਇੱਕ ਮਿੰਟ ਬਾਬਾ ਜੀ।
ਇਹਨੂੰ।
ਹਾਂਜੀ ਸੰਗਤ ਜੀ, ਸਾਨੂੰ ਇੱਥੇ ਬਾਬਾ ਜੀ ਮਿਲੇ ਅਤੇ ਬਹੁਤ ਹੀ ਨੇਕ ਸੁਭਾਅ ਦੇ ਸਨ। ਇੱਥੇ ਸ਼ਾਮ ਸਿੰਘ ਅਟਾਰੀ ਦੀ ਯਾਦਗਾਰ 'ਤੇ ਸੇਵਾ ਕਰਦੇ ਹਨ ਅਤੇ ਉਹਨਾਂ ਨੇ ਕੁਝ ਇਤਿਹਾਸ ਸਾਨੂੰ ਦੱਸਿਆ, ਸਰਵਣ ਕਰਾਇਆ ਜੀ। ਬਹੁਤ ਦਿਲ ਦੇ ਚੰਗੇ ਸਨ। ਅਤੇ ਸੰਗਤ ਜੀ, ਸਾਨੂੰ ਆਪਣੇ ਜਰਨੈਲਾਂ ਦੀਆਂ ਯਾਦਗਾਰਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹ ਵਿਰਾਸਤਾਂ ਸਾਂਭਣੀਆਂ ਚਾਹੀਦੀਆਂ ਹਨ, ਤਾਂ ਆਪਣੇ ਅਗਾਂਹ ਬੱਚਿਆਂ ਨੂੰ ਵੀ ਪਤਾ ਲੱਗ ਸਕੇ ਕਿ ਸਾਡੇ ਕੌਮ ਦੇ ਕਿੰਨੇ ਯੋਧੇ ਹੋਏ ਹਨ, ਕਿੰਨੇ ਜਰਨੈਲ ਹੋਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ ਪੇਜ ਨੂੰ ਫੋਲੋ ਕਰਿਆ ਕਰੋ।